ਇਹ ਬਹੁਤ ਵੱਡਾ ਕੰਮ ਕੀਤਾ। ਆਹ ਆਏ ਨੇ ਰੋਡੇ ਹੈ ਸ਼ਹਿਰੀ ਏਰੀਆ, ਇੱਥੇ ਵੀ ਬੜੇ ਵੱਡਾ
ਹਾਂਜੀ ਸਰ, ਖਟੀਕਾ ਮਹੱਲੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਅੱਜ?
ਕੱਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਨਰਦੇਵ ਸਿੰਘ ਜੀ ਬੋਬੀ ਮਾਨ ਸਾਹਿਬ ਦੇ ਵੱਡੇ ਭਰਾਤਾ ਸਰਦਾਰ ਵਰਦੇਵ ਸਿੰਘ ਜੀ ਨੋਨੀ ਮਾਨ ਨੇ ਕਰੀਬ ਦੋ ਦਰਜਨਾਂ ਪਿੰਡਾਂ ਦਾ ਦੌਰਾ ਕੀਤਾ ਸੀ। ਉਸ ਤੋਂ ਬਾਅਦ ਫਾਜ਼ਿਲਕਾ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਪ੍ਰੋਗਰਾਮ ਸਨ। ਉਸੇ ਲੜੀ ਦੇ ਤਹਿਤ ਚੱਲਦੇ ਹੀ ਅੱਜ ਸਾਡੇ ਕੈਂਡੀਡੇਟ ਸਰਦਾਰ ਨਰਦੇਵ ਸਿੰਘ ਜੀ ਬੋਬੀ ਮਾਨ ਸਾਹਿਬ ਕਰੀਬ ਤਿੰਨ ਦਰਜਨ ਪਿੰਡਾਂ ਦਾ ਦੌਰਾ ਕਰਕੇ ਹੁਣ ਫਾਜ਼ਿਲਕਾ ਸ਼ਹਿਰ 'ਚ ਖਟੀਕਾ ਮਹੱਲੇ ਲੋਕਾਂ ਨੂੰ ਵੋਟਾਂ ਦੀ ਬੇਨਤੀ ਵਾਸਤੇ ਆ ਰਹੇ ਹਨ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚ?
ਬਹੁਤ ਹੀ ਵਧੀਆ ਰਿਸਪੌਂਸ ਹੈ ਲੋਕਾਂ ਦਾ। ਲੋਕ ਯਾਦ ਕਰ ਰਹੇ ਹਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵੱਲੋਂ ਕੀਤੇ ਕੰਮਾਂ ਨੂੰ। ਮਰਹੂਮ ਸਾਂਸਦ ਸਰਦਾਰ ਜ਼ੋਰਾ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਨੇ ਫਾਜ਼ਿਲਕਾ ਤੇ ਅਬੋਹਰ ਦੇ ਲੋਕਾਂ ਦੀ ਜਿਹੜੀ ਮੰਗ ਸੀ ਫਾਜ਼ਿਲਕਾ ਅਬੋਹਰ ਰੇਲਵੇ ਲਾਈਨ, ਉਸ ਨੂੰ ਪੂਰਾ ਕੀਤਾ ਸੀ। ਹੋਰ ਵੀ ਜਿੰਨੇ ਡਿਵੈਲਪਮੈਂਟ ਦੇ ਕੰਮ ਅਤੇ ਵਿਸ਼ੇਸ਼ ਕਰਕੇ ਨਿੱਜੀ ਰਿਲੇਸ਼ਨ ਜੋ ਸਰਦਾਰ ਜ਼ੋਰਾ ਸਿੰਘ ਜੀ ਮਾਨ ਸਾਹਿਬ ਨੇ ਬਣਾਏ ਸਨ, ਉਹਨਾਂ ਦਾ ਜਿਹੜਾ ਫਾਇਦਾ ਉਹ ਇਸ ਪਰਿਵਾਰ ਨੂੰ ਮਿਲ ਰਿਹਾ। ਤੇ ਮੈਨੂੰ ਆਸ ਹੈ ਜਿਸ ਤਰ੍ਹਾਂ ਲੋਕ ਮਾਨ ਸਤਿਕਾਰ ਦੇ ਰਹੇ ਹਨ, ਬੋਬੀ ਮਾਨ ਜੀ ਬਹੁਤ ਵੱਡੇ ਮਾਰਜਨ ਨਾਲ ਜਿਹੜੀ ਇਹ ਸੀਟ ਜਿਤਾ ਕੇ ਬਾਦਲ ਸਾਹਿਬ ਦੀ ਝੋਲੀ ਪਾਉਣਗੇ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਵਿਕਾਸ ਵਾਸਤੇ, ਇਲਾਕੇ ਦੇ ਵਿਕਾਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਾਨ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਓ ਤਾਂ ਕਿ ਇਸ ਇਲਾਕੇ ਨੂੰ ਵਿਕਾਸ ਦੀਆਂ ਰੀਹਾਂ ਵੱਲ ਤੋਰਿਆ ਜਾ ਸਕੇ, ਕਿਉਂਕਿ ਹਮੇਸ਼ਾ ਜਦੋਂ ਜਿਹੜੀ ਡਿਵੈਲਪਮੈਂਟ ਹੋਈ ਹੈ, ਤੁਸੀਂ ਪੁਰਾਣਾ ਸਾਰਾ ਰਿਕਾਰਡ ਖੜੋ, ਹਮੇਸ਼ਾ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਹੀ ਹੋਈ ਹੈ। ਫਾਜ਼ਿਲਕਾ ਨੂੰ ਜ਼ਿਲ੍ਹੇ ਦੀ ਦੇਣ ਸ਼੍ਰੋਮਣੀ ਅਕਾਲੀ ਦਲ ਦੀ, ਐਡਮਿਨਿਸਟ੍ਰੇਟਿਵ ਕੰਪਲੈਕਸ, ਜੁਡੀਸ਼ੀਅਲ ਕੰਪਲੈਕਸ, ਹੋਰ ਵੀ ਜਿੰਨੀਆਂ ਫੋਰ ਲੇਨ ਸੜਕਾਂ ਤੁਸੀਂ ਵੇਖੋਗੇ। ਫਿਰੋਜ਼ਪੁਰ ਫਾਜ਼ਿਲਕਾ ਜਿਹੜੀ ਰੋਡ ਸੀ, ਜਦੋਂ ਆਪਾਂ ਕੈਪਟਨ ਗਵਰਨਮੈਂਟ ਜਾਈਦਾ ਸੀ, ਕਰੀਬ ਪੌਣੇ ਤਿੰਨ ਘੰਟੇ ਫਿਰੋਜ਼ਪੁਰ ਪਹੁੰਚਦੇ ਲੱਗ ਸ- ਲੱਗ ਜਾਂਦੇ ਸਨ, ਤੇ ਅੱਜ ਤੁਸੀਂ ਇਹ ਰੋਡ ਦੇਖੋ। ਹੋਰ ਵੀ ਜਿੰਨੇ ਹਰੇਕ ਕੋਨੇ ਤੇ ਜੇ ਕੋਈ ਡਿਵੈਲਪਮੈਂਟ ਦੀ ਕੋਈ ਵੀ ਇੱਟ ਵੀ ਰਖੀਚੀ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਕੰਮ ਹੈ। ਬਹੁਤ ਵੱਡਾ ਰਿਸਪੌਂਸ ਹੈ, ਤੁਸੀਂ ਇਕੱਠ ਵੇਖੋਗੇ, ਲੋਕ ਬਹੁਤ ਵੱਡੀ ਗਿਣਤੀ, ਵਿਸ਼ੇਸ਼ ਕਰਕੇ ਬੀਬੀਆਂ, ਮਾਤਾਵਾਂ, ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ। ਤੇ ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਪੁੱਛਿਆ ਵੀ ਤੇ ਉਹਨਾਂ ਨੇ ਦੱਸਿਆ ਵੀ ਸਾਡੀ ਝਾੜੂ ਵਾਲਿਆਂ ਨੇ ਸਾਡੇ ਨਾਲ ਮਾਰੀ ਹੈ ਠੱਗੀ, ਜਿਹੜਾ ਹਜ਼ਾਰ ਰੁਪਏ ਦਾ ਉਹਨਾਂ ਨੇ ਲਾਰਾ ਲਾਇਆ। ਉਹ ਬੀਬੀਆਂ ਤਿਆਰ ਬੈਠੀਆਂ ਨੇ ਝਾੜੂ ਦਾ ਹੁੰਜਾ ਫੇਰਨ ਵਾਸਤੇ।
ਠੀਕ।
Thank you.